ਚੁੱਕਿਆ, ਡਟੇ ਹੋਏ ਮੋਰਚਿਆਂ ਤੇ, ਚੜ੍ਹਦੀ ਕਲਾ ਚੋਂ ਹੌਸਲੇ ਬੁਲੰਦ ਨੇ, ਦਿੱਲੀ ਵਧਣ ਨੂੰ ਤਿਆਰ ਹੋ। ਹਕੂਮਤ ਨਾਲ ਗੱਲਬਾਤ ਹੋਣੀ ਆ ਉੱਨੀ ਮਾਰਚ ਨੂੰ। ਜ਼ੋਰਦਾਰ ਚੇਤਾਵਨੀ ਇਹੀ ਦਿੰਦੇ ਆ ਵੀ ਜਿਹੜੀਆਂ ਮੰਗਾਂ ਹੱਕੀ ਨੇ ਤੇਰਾਂ, ਉਹ ਉੱਨੀ ਤਰੀਕ ਨੂੰ ਮੰਨੀਆਂ ਜਾਣ। ਇਸ ਨੂੰ ਹੋਰ ਲਮਕਾਉਣ ਦਾ ਯਤਨ ਨਾ ਕਰੋ ਬੇਈਮਾਨ ਹਾਕਮੋ। ਇਹ ਬਿਲਕੁਲ ਸਾਰੀਆਂ ਮੰਗਾਂ ਹੱਕ ਸੱਚ ਇਨਸਾਫ ਦੇ ਉੱਤੇ ਟਿਕੀਆਂ ਹੋਈਆਂ ਨੇ ਔਰ ਇਹਨਾਂ ਬਾਰੇ ਤੁਹਾਨੂੰ ਪਿਛਲੀਆਂ ਮੀਟਿੰਗਾਂ ਝੂਠੇ ਸਾਬਤ ਕਰ ਦਿੱਤਾ ਹੈਗਾ। ਜਵਾਬ ਤੁਹਾਡੇ ਕੋਲ ਰਿਹਾ ਕੋਈ ਬਾਕੀ ਨਹੀਂ। ਆਗੂਆਂ ਨੇ ਸਾਰੇ ਸਬੂਤ ਪੂਰੀਆਂ ਜੋ ਆਰਟੀਆਈਆਂ ਪਾ ਪਾ ਕੇ ਲਏ, ਮਹਿਕਮਿਆਂ ਤੋਂ ਖੋਜਾਂ ਕਰ ਕਰਕੇ ਪ੍ਰਾਪਤ ਕੀਤੇ, ਵਿਦਵਾਨਾਂ ਨੇ, ਬੁੱਧੀਜੀਵੀਆਂ ਨੇ ਖੋਜਾਂ ਕੀਤੀਆਂ, ਕਿਸਾਨ ਆਗੂਆਂ ਨੇ ਖੋਜਾਂ ਕੀਤੀਆਂ, ਉਹ ਸਾਰੇ ਆਪ ਨੂੰ ਭੇਜੇ ਜਾ ਚੁੱਕੇ ਨੇ। ਸੋ ਜਵਾਬ ਤੁਹਾਡੇ ਕੋਲ ਹੈ ਨਹੀਂ। ਹੁਣ ਇਹ ਭੱਜਣ ਨਹੀਂ ਦਿਆਂਗੇ ਕਿਸੇ ਕੀਮਤ ਦੇ ਉੱਤੇ। ਚੰਗੀ ਗੱਲ ਹੈ, ਉੱਨੀ ਮਾਰਚ ਨੂੰ ਸਾਰੀਆਂ ਮੰਗਾਂ ਪ੍ਰਵਾਨ ਕਰੋ ਤਾਂ ਜੋ ਜਿਹੜਾ ਹੈਗਾ ਹੱਕ ਸੱਚ ਇਨਸਾਫ ਦਾ ਮੋਰਚਾ ਫਤਿਹ ਹੋਵੇ ਔਰ ਅਸੀਂ ਖੁਸ਼ੀ ਖੁਸ਼ੀ ਆਪਦਾ ਜਿਹੜਾ ਕਿੱਤਾ ਹੈਗਾ ਪਿਤਾ ਪੁਰਖੀ ਧੰਦਾ ਜਿਹੜਾ ਸਦੀਆਂ ਤੋਂ ਕਰਦੇ ਆ ਰਹੇ ਆ ਖੇਤੀ, ਉਹਨੂੰ ਜਿਉਂਦਾ ਰੱਖੀਏ, ਉਹ ਅੱਗੇ ਵਧੇ, ਤਰੱਕੀ ਕਰੇ, ਕਿਸਾਨ ਖੁਸ਼ਹਾਲ ਹੋਵੇ। ਕਿਸਾਨ ਖੁਸ਼ਹਾਲ ਹੋਊਗਾ, ਮਜ਼ਦੂਰ ਖੁਸ਼ਹਾਲ ਹੋਊਗਾ, ਸਾਰੇ ਕਿਰਤੀ ਹੋਣਗੇ, ਪੂਰਾ ਦੇਸ਼ ਖੁਸ਼ਹਾਲ ਹੋਊਗਾ। ਇਹ ਸਥਿਤੀਆਂ ਹੈਗੀਆਂ ਨੇ। ਸੋ ਮੋਦੀ ਸਰਕਾਰ ਨੂੰ ਇਹ ਆਪਾਂ ਚੇਤਾਵਨੀ ਦਿੰਦੇ ਆ। ਸੋ ਪਿਛਲੇ ਸਮੇਂ ਤੋਂ ਵੀ ਇੱਕ ਪਾਸੇ ਮੋਦੀ ਸਰਕਾਰ ਇਹ ਕਹਿ ਰਹੀ ਆ ਡੱਲੇਵਾਲ ਹੋਣਾਂ ਦੀ ਜਾਨ ਬਹੁਤ ਜ਼ਿਆਦਾ ਕੀਮਤੀ ਆ, ਉਹਨਾਂ ਦੀ ਕਿਸਾਨੀ ਖਾਤਰ ਲੋੜ ਆ, ਖੇਤੀ ਖਾਤਰ ਲੋੜ ਆ, ਦੇਸ਼ ਨੂੰ ਲੋੜ ਆ, ਇੱਕ ਪਾਸੇ ਇਹ ਕਹਿ ਰਹੇ ਨੇ। ਦੂਜੇ ਪਾਸੇ ਗੱਲਬਾਤ ਦੇ ਵਰਤਾਰੇ ਨੂੰ ਬਹੁਤ ਜ਼ਿਆਦਾ ਲਮਕਾਇਆ ਹੈਗਾ। ਇਹਦੇ ਚੋਂ ਜਿਹੜੀ ਹੈਗੀ ਆ ਬੇਈਮਾਨੀ ਉਹਨਾਂ ਦੀ ਝਲਕ ਰਹੀ ਆ। ਸੋ ਇਸੇ ਕਰਕੇ ਤਾਂ ਕਹਿ ਰਹੇ ਆ ਵੀ ਹੁਣ ਤੁਰੰਤ ਜਿਹੜਾ ਹੈਗਾ ਇਹ ਮੰਗਾਂ ਪ੍ਰਵਾਨ ਹੋਣੀਆਂ ਚਾਹੀਦੀਆਂ, ਹੋਰ ਲਮਕਣਾ ਨਹੀਂ ਚਾਹੀਦਾ ਵਰਤਾਰਾ। ਬਹੁਤ ਖੂਨ ਪੀ ਲਿਆ ਉਹਨਾਂ ਦੇ ਅੰਦਰੋਂ ਜਿਹੜੇ ਅੰਗ ਨੇ, ਉਹ ਕੰਮ ਤੋਂ ਜਵਾਬ ਦੇ ਚੁੱਕੇ ਨੇ। ਬਿਲਕੁਲ ਸੋਚ ਸਮਝ ਕੇ ਕੁਰਬਾਨੀ ਵੱਲ ਨੂੰ ਤੁਰੇ ਨੇ, ਤਲੀ ਦੇ ਉੱਤੇ ਧਰ ਕੇ, ਕੋਈ ਉਹਦੇ ਵਿੱਚ ਕੋਈ ਗੱਲ ਨਹੀਂ ਹੈ ਫਰਕ ਵਾਲੀ। ਬੜਾ ਕੁਝ ਬੋਲਿਆ ਗਿਆ ਵੱਧ ਘੱਟ, ਪਰ ਉਹ ਸਾਰੀ ਬੋਲਤੀ ਬੰਦ ਹੋ ਗਈ ਬੋਲਣ ਵਾਲਿਆਂ ਦੀ, ਜਦੋਂ ਅਨਾਜ ਦਾ ਜਿਹੜਾ ਇੱਕ ਵੀ ਦਾਣਾ ਅਜੇ ਤੱਕ ਮੂੰਹ ਨਹੀਂ ਲਾਇਆ ਹੈਗਾ। ਸੋ ਬਿਲਕੁਲ ਜਿਹੜਾ ਹੈਗਾ ਮਰਨ ਵਰਤ ਜਿਹੜਾ ਹੈਗਾ ਉਹ ਖਰੇ ਢੰਗ ਨਾਲ ਜਿਹੜਾ ਅੱਗੇ ਵਧ ਰਿਹਾ। ਹਾਂ, ਇਹ ਸੀਗਾ ਵੀ ਜਿਹੜਾ ਹੈਗਾ ਮੋਰਚੇ ਨੇ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਨੇ ਜ਼ੋਰ ਦੇ ਕੇ ਚਾਰ ਵਾਰ ਕਿਹਾ ਉਹਨਾਂ ਨੂੰ ਡਰਿਪ ਲਵਾਉਣੀ, ਉਹਨੇ ਚਾਰ ਵਾਰ ਜਵਾਬ ਦਿੱਤਾ। ਪੰਜਵੀਂ ਵਾਰ ਵੀ ਕਿਹਾ ਵੀ ਦੇਖ ਲਓ, ਜਿਹੜਾ ਕਰਨਾ ਚਾਹੁੰਦੇ ਹੋ ਕਰ ਲਓ, ਡਰਿਪ ਲਾਇਆ। ਡਰਿਪ ਵੀ ਕਾਹਦਾ, ਕਦੇ ਹਫ਼ਤਾ ਲੱਗ ਗਿਆ, ਕਦੇ ਦੋ ਹਫ਼ਤੇ ਬੰਦ ਹੋ ਗਿਆ। ਸੋ ਇਹ ਹਾਲਾਤ ਨੇ ਨਾਲ ਲੱਭਦੀ ਨਹੀਂ ਛੇਤੀ ਕੀਤੇ। ਇਹ ਸਾਰੇ ਦੇ ਖਾਤਰ ਮੋਦੀ ਸਰਕਾਰ ਜ਼ਿੰਮੇਵਾਰ ਆ, ਜਿਹੜੀਆਂ ਕਿਸਾਨ ਆਗੂਆਂ ਦੀਆਂ ਜਾਨਾਂ ਲੈ ਰਹੀ ਆ। ਔਰ ਪਹਿਲਾਂ ਵੀ ਤਰਤਾਲੀ ਯੋਧੇ ਇਸ ਮੋਰਚੇ ਦੇ ਸ਼ਹੀਦ ਹੋ ਚੁੱਕੇ ਨੇ। ਚਾਰ ਸੌ ਤਰਵੰਜਾ ਤੋਂ ਚਾਰ ਸੌ ਉਨਾਸੀ ਤੋਂ ਉੱਪਰ ਫਾਟਣ ਹੋ ਗਏ, ਛੇ ਦੀਆਂ ਅੱਖਾਂ ਜਾਂਦੀਆਂ ਰਹੀਆਂ ਨੇ। ਇਹ ਬਿਲਕੁਲ ਦੁਸ਼ਮਣ ਜਮਾਤ ਹੈਗੀ ਆ। ਔਰ ਜਿਹੜੇ ਕਾਤਲ ਨੇ ਅੱਜ ਤੱਕ ਲਖੀਮਪੁਰ ਖੀਰੀ ਵਾਲੇ, ਉਹ ਖੁੱਲੇ ਫਿਰ ਰਹੇ ਨੇ। ਅਜੇ ਮਿਸ਼ਰਾ ਟੈਨੀ ਤੋਂ ਦਾ ਮੁੰਡਾ ਆਸ਼ੀਸ਼ ਮਿਸ਼ਰਾ ਟੈਨੀ ਵਰਗੇ ਉਹਨੂੰ ਫੜਿਆ ਨਹੀਂ ਹੈਗਾ। ਜੇ ਆਮ ਬੰਦਾ ਹੈਗਾ ਜਿਵੇਂ ਕਿਸਾਨਾਂ ਨੇ ਹੁਣ ਚੰਡੀਗੜ੍ਹ ਪਿੱਛੇ ਮੁਜ਼ਾਹਰਾ ਕਰ ਰਹੇ, ਦੂਜੀਆਂ ਜਥੇਬੰਦੀਆਂ ਨੇ, ਉਹਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ, ਫੜੋ ਫੜਾਈ ਹੋਈ, ਪਰ ਆਪਾਂ ਹੱਕ ਨਹੀਂ ਰੱਖਿਆ। ਉਹਨਾਂ ਬਾਰੇ ਵੀ ਹਰ ਨਾਲ ਮਾਰਿਆ ਕਰਕੇ ਉਹ ਚਾਹੇ ਸਾਡੇ ਸ਼ੰਭੂ ਖਨੌਰੀ ਇਹਨਾਂ ਬਾਰਡਰਾਂ ਦੇ ਉੱਤੇ ਹਰ ਨਾਰੇ ਤੌਰ ਤੇ ਨਹੀਂ ਆਏ ਸਾਲ ਭਰ, ਪਿੱਛੋਂ ਆ ਕੇ ਜਿਹੜੇ ਹੈਗੇ ਇੱਕ ਵਾਰੀ ਆਏ ਨੇ ਖਨੌਰੀ ਬਾਰਡਰ ਤੇ, ਪਰ ਆਪਾਂ ਕੋਈ ਕਸਰ ਬਾਕੀ ਨਹੀਂ ਛੱਡੀ, ਡਟ ਕੇ ਆਵਾਜ਼ ਬੁਲੰਦ ਕੀਤੀ ਆ ਵੀ ਇਹ ਜ਼ੁਲਮ ਆ, ਭਗਵੰਤ ਮਾਨ ਗਲਤ ਕਰ ਰਿਹਾ ਤੂੰ, ਇਹ ਗ੍ਰਿਫਤਾਰੀਆਂ, ਇਹ ਫੜੋ ਫੜਾਈ, ਕਿਸੇ ਦਾ ਵੀ ਕਿਤੇ ਵੀ ਜਾਣ ਦਾ ਜਿਹੜਾ ਹੱਕ ਹੈ ਉਹ ਬਹਾਲ ਰਹਿਣਾ ਚਾਹੀਦਾ। ਸੋ ਇਹ ਹਾਲਾਤ ਚੱਲ ਰਹੇ ਨੇ ਵੱਲੋਂ, ਚਾਹੇ ਉਹ ਮੋਦੀ ਸਰਕਾਰ ਹੈ, ਚਾਹੇ ਉਹ ਭਗਵੰਤ ਮਾਨ ਹੈ, ਜਮਹੂਰੀ ਹੱਕਾਂ ਨੂੰ ਕੁਚਲ ਰਹੀ ਹੈ। ਕੋਈ ਕਾਨੂੰਨ ਕਾਨੂੰਨ ਨਹੀਂ ਇੱਥੇ, ਕੋਈ ਸੰਵਿਧਾਨ ਨਹੀਂ ਹੈਗਾ, ਕੋਈ ਜਿਹੜੇ ਜਮਹੂਰੀ ਹੱਕ ਕਿਸਾਨ ਦਾ, ਮਜ਼ਦੂਰ ਦਾ, ਕਿਰਤੀ ਦਾ ਹੈ ਨਹੀਂ। ਹੱਕ ਹੈਗੇ ਨੇ ਲਿਖੇ ਹੋਏ ਨੇ ਕਾਗਜ਼ਾਂ ਦਾ ਸ਼ਿੰਗਾਰ, ਪਰ ਜਦੋਂ ਹੱਕਾਂ ਨੂੰ ਮਾਣ ਕੇ ਮੈਦਾਨ ਦੇ ਵਿੱਚ ਆਉਂਦੇ ਆ, ਵਰਤਦੇ ਆ ਉਹਨਾਂ ਹੱਕਾਂ ਨੂੰ, ਉਦੋਂ ਉਹਨਾਂ ਤੇ ਰੋਕਾਂ ਸ਼ੁਰੂ ਹੋ ਜਾਂਦੀਆਂ ਨੇ, ਦਫਾ ਚੁਤਾਲੀਆਂ ਸਾਹਮਣੇ ਆ ਜਾਂਦੀਆਂ, ਲਾਠੀਆਂ, ਗੋਲੀਆਂ, ਅਥਰੂ ਗੈਸ ਦੇ ਗੋਲੇ, ਰਬੜ ਦੀਆਂ ਗੋਲੀਆਂ, ਜੋ ਜੋ ਕੁਛ ਜ਼ੁਲਮ ਹੋਇਆ ਇੱਥੇ ਵੱਲ ਕਸਰ ਕੱਢਤੀ ਹੈਗੀ ਆ। ਐਨ ਬਾਰਡਰ ਬਣ ਕੇ ਚੱਲਿਆ ਜਿਵੇਂ ਦੋ ਮੁਲਕਾਂ ਦੀ ਲੜਾਈ ਹੋ ਰਹੀ ਹੋਵੇ, ਜੰਗ। ਅੱਜ ਵੀ ਬਾਰਡਰ ਜਿਹੜਾ ਹੈਗਾ ਰੋਕਿਆ ਹੋਇਆ, ਕੋਈ ਜ਼ੁਲਮ ਕਰਨ ਦੀ ਕਸਰ ਬਾਕੀ ਨਹੀਂ ਛੱਡੀ। ਹਰ ਤਰ੍ਹਾਂ ਦਾ ਹਥਿਆਰ ਇੱਥੇ ਵਰਤਿਆ ਗਿਆ, ਅਥਰੂ ਗੈਸ ਦੇ ਗੋਲੇ ਵਰਤੇ ਗਏ ਆ, ਜਿਹੜੀਆਂ ਮਿਰਚਾਂ ਦੇ ਸਪਰੇਅ ਹੋਏ ਆ, ਗੰਦੇ ਪਾਣੀ ਦੇ ਘੱਗਰ ਦੇ ਸਪਰੇਅ ਹੋਏ ਆ, ਕੋਈ ਕਸਰ ਜ਼ੁਲਮ ਦੀ ਬਾਕੀ ਨਹੀਂ ਛੱਡੀ। ਪਰ ਸ਼ਾਬਾਸ਼ ਆ ਤੁਸੀਂ ਮੋਰਚੇ ਵਾਲਿਆਂ ਦੇ ਜਿਹੜੇ ਡਟੇ ਹੋਏ ਹੋ ਮੈਦਾਨ ਦੇ ਵਿੱਚ ਔਰ ਬਕਾਇਦਾ ਆਪਦੇ ਹੱਕ ਲੈਣ ਦੀ ਖਾਤਰ ਜਿਹੜੇ ਹੈਗੇ ਆ ਉਹ ਥ੍ਰਿਲਰ ਵਾਲੇ ਇਸ ਗੱਲ ਦੇ ਉੱਤੇ। ਸੋ ਮੋਦੀ ਸਰਕਾਰ।